ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਬਾਬਾ ਮੱਖਣ ਸ਼ਾਹ ਲੁਬਾਣਾ ਤਿਨਾਂ ਦੇ ਜੀਵਨ, ਪਰਿਵਾਰ ਅਤੇ ਰਿਸ਼ਤੇਦਾਰਾਂ ਦੇ ਨਾਲ ਸੰਬੰਧਿਤ ਇਤਿਹਾਸ ਆਪ ਜੀ ਦੇ ਨਾਲ ਸਾਂਝਾ ਕਰੀਏ। ਬਾਬਾ ਮੱਖਣ ਸ਼ਾਹ ਲੁਬਾਣਾ ਜੀ ਦੇ ਪਰਿਵਾਰ ਨੂੰ ਸਿੱਖੀ ਦੀ ਦਾਤ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਾਸੋਂ ਉਹਨਾਂ ਤੋਂ ਚਾਰ ਪੀੜ੍ਹੀਆਂ ਪਹਿਲਾਂ ਮਿਲੀ। ਬਾਬਾ ਜੀ ਦੇ ਪਿਤਾ ਦਇਆ ਸਿੰਘ ਜੀ ਦਾ ਜ਼ਿਕਰ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚੋਂ ਵੀ ਮਿਲਦਾ ਹੈ। ਬਾਬਾ ਮੱਖਣ ਸ਼ਾਹ ਲੁਬਾਣਾ ਜੀ ਦੇ ਪਿਤਾ ਜੀ ਨੂੰ ਮਸੰਦ ਅਰਬੀ ਭਾਸ਼ਾ ਦੇ ਸ਼ਬਦ ਮਲਸਨ ਤੋਂ ਬਣਿਆ ਹੈ, ਜਿਸ ਦਾ ਅਰਥ ਹੈ ਤਖਤ, ਥਾਪਿਆ ਹੋਇਆ ਤਖਤ। ਉਹਨਾਂ ਨੂੰ ਮਸੰਦ ਵਜੋਂ ਅਫਰੀਕਾ ਵਾਲੇ ਪਾਸੇ ਦੀ ਜ਼ਿੰਮੇਵਾਰੀ ਦਿੱਤੀ ਗਈ, ਜੋ ਉਹਨਾਂ ਨੇ ਬਾਖੂਬੀ ਨਿਭਾਈ। ਬਾਬਾ ਮੱਖਣ ਸ਼ਾਹ ਲੁਬਾਣਾ ਦੇ ਪਿਤਾ ਜੀ ਇੱਕ ਸਫਲ ਅੰਤਰਰਾਸ਼ਟਰੀ ਵਪਾਰੀ ਵੀ ਸਨ। ਉਹਨਾਂ ਦਾ ਵਪਾਰ ਗੁਜਰਾਤ ਦੇ ਸੂਰਤ ਸ਼ਹਿਰ ਤੋਂ ਸਮੁੰਦਰੀ ਰਸਤੇ 'ਤੇ ਚੱਲਦਾ ਸੀ। ਉਸ ਵੇਲੇ ਉਹਨਾਂ ਕੋਲ ਕਈ ਸਮੁੰਦਰੀ ਬੇੜੇ ਸਨ। ਕੀਨੀਆ ਦੀ ਸੰਸਦ ਦਾ ਹਾਊਸ ਆਫ ਕਾਮਨਜ਼ ਦਾ ਅਜਾਇਬ ਘਰ, ਪਿਆਰਿਓ, ਉਸ ਵੇਲੇ ਉਹਨਾਂ ਦਾ ਵੇਅਰ ਹਾਊਸ ਹੋਇਆ ਕਰਦਾ ਸੀ, ਜਿਸ ਦੇ ਅੱਜ ਵੀ ਇਤਿਹਾਸ ਦੇ ਵਿੱਚ ਪ੍ਰਮਾਣ ਮੌਜੂਦ ਨੇ। ਬਾਬਾ ਮੱਖਣ ਸ਼ਾਹ ਲੁਬਾਣਾ ਸੋਲਾਂ ਸੌ ਚਾਰ ਈਸਵੀ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕੀਤੇ ਅਤੇ ਸੋਲਾਂ ਸੌ ਸੋਲਾਂ ਈਸਵੀ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਕੀਤੇ। ਬਾਬਾ ਮੱਖਣ ਸ਼ਾਹ ਜੀ ਲੁਬਾਣਾ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪੰਜਾਹ ਅੰਗ ਰੱਖਿਅਕ ਭੇਜੇ। ਸ਼ਸਤਰ ਬਣਾਉਣ ਲਈ ਪਹਿਲੀ ਵਾਰ ਸਿਕਲੀਗਰ ਵੀ ਗੁਰੂ ਸਾਹਿਬ ਜੀ ਦੇ ਪਾਸ ਭੇਜੇ। ਬਾਬਾ ਮੱਖਣ ਸ਼ਾਹ ਲੁਬਾਣਾ ਨੇ ਗੁਰੂ ਹਰਰਾਏ ਸਾਹਿਬ ਜੀ ਦੇ ਦਰਸ਼ਨ ਵੀ ਕੀਤੇ ਤੇ ਗੁਰੂ ਹਰਰਾਏ ਸਾਹਿਬ ਜੀ ਨੇ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਦੇ ਪਿਤਾ ਜੀ ਦਾ ਅੰਤਮ ਸੰਸਕਾਰ ਵੀ ਕੀਤਾ। ਬਾਬਾ ਮੱਖਣ ਸ਼ਾਹ ਲੁਬਾਣਾ ਜੀ ਨੇ ਬਾਬਾ ਬਕਾਲਾ ਦੇ ਸਥਾਨ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੌਵੇਂ ਪਾਤਸ਼ਾਹ ਜੀ ਗੁਰੂ ਜੀ ਦੀ ਪਛਾਣ ਵਜੋਂ ਪ੍ਰਗਟ ਕੀਤੀ, ਪੁਸ਼ਟੀ ਕੀਤੀ। ਜਿਸ ਵੇਲੇ ਆਪ ਜੀ ਦਾ ਅੜਿਆ ਹੋਇਆ ਕੰਮ ਸਤਿਗੁਰਾਂ ਨੇ ਕਿਰਪਾ ਕਰਕੇ ਉਹਨਾਂ ਦਾ ਜਹਾਜ਼ ਆਪਣਾ ਮੋਢਾ ਲਾ ਕੇ ਬੰਨੇ ਲਾਇਆ ਸੀ ਤੇ ਪਿਆਰਿਓ, ਪੰਜ ਸੌ ਮੋਹਰ ਸੁੱਖੀ ਸੀ, ਪੁੱਛਦਾ ਪੁਛਾਉਂਦਾ ਲੈ ਕੇ ਬਕਾਲੇ ਨਗਰ ਦੇ ਵਿੱਚ ਆ ਗਿਆ ਔਰ ਉੱਥੇ ਕੀ ਦੇਖਦਾ ਹੈ, ਅਗਲੇ ਬੰਨੇ ਬਾਈ ਮੰਜੀਆਂ ਤੇ ਬਾਈ ਗੁਰੂ ਬੈਠੇ ਹੋਏ ਨੇ। ਗੁਰੂ ਸਵਾਰਿਓ, ਪੰਜ ਪੰਜ ਮੋਹਰਾਂ ਕੱਢ ਕੇ ਹਰ ਇੱਕ ਦੇ ਅੱਗੇ ਮੱਥਾ ਟੇਕਦਾ, ਬੜੇ ਪ੍ਰਸੰਨ ਹੁੰਦੇ ਨੇ ਬਾਈ ਦੇ ਬਾਈ। ਇਸ ਵੇਲੇ ਉਹਨਾਂ ਦੇ ਨਾਲ ਆਪਣੀ ਫੌਜ ਤੇ ਅਹਿਲਕਾਰ ਵੀ ਬਹੁਤ ਸਾਰੇ ਸਨ। ਜਦੋਂ ਬਾਈਆਂ ਨੂੰ ਪੰਜ ਪੰਜ ਮੋਹਰਾਂ ਦੇ ਦਿੱਤੀਆਂ ਪਿਆਰਿਓ, ਤੇ ਕਿਸੇ ਨੂੰ ਪੁੱਛਿਆ ਕਿ ਭਾਈ ਇੱਥੇ ਹੋਰ ਵੀ ਕੋਈ ਹੈ? ਤਾਂ ਉਸ ਵੇਲੇ ਕਿਸੇ ਨੇ ਉਂਗਲ ਕੀਤੀ ਕਿ ਉਹ ਜਿਹੜੀ ਗੁਫਾ ਬਣੀ ਹੈ, ਛੋਟਾ ਜਿਹਾ ਕਮਰਾ ਬਣਿਆ ਹੈ, ਉਹਨਾਂ ਦੇ ਦੱਸਣ ਮੁਤਾਬਕ ਕਹਿਣ ਲੱਗੇ ਕਿ ਇੱਕ ਇੱਥੇ ਕਮਰਾ ਹੈ ਔਰ ਉਸ ਦੇ ਵਿੱਚ ਇੱਕ ਤੇਗਾ ਨਾਮ ਦਾ ਮਸਤ ਰਹਿੰਦਾ ਹੈ, ਬੜੇ ਚਿਰਾਂ ਤੋਂ ਇੱਥੇ ਭਗਤੀ ਕਰ ਰਿਹਾ ਹੈ। ਸੋ ਮੱਖਣ ਸ਼ਾਹ ਲੁਬਾਣਾ ਜਦੋਂ ਉੱਧਰ ਨੂੰ ਹੋਇਆ, ਪੰਜ ਮੋਹਰਾਂ ਰੱਖ ਕੇ ਮੱਥਾ ਟੇਕਿਆ, ਗੁਰੂ ਸਾਹਿਬ ਨੇ ਬਾਂਹ ਤੋਂ ਪਕੜ ਲਿਆ। ਕਹਿਣ ਲੱਗੇ, ਭਲਿਆ, ਪੰਜ ਸੌ ਮੋਹਰ ਸੁੱਖ ਕੇ ਪੰਜ ਮੋਹਰਾਂ ਤੂੰ ਚੜ੍ਹਾ ਰਿਹਾ ਹੈ, ਇਹ ਬੇਇਨਸਾਫੀ ਹੈ। ਆਪਣਾ ਮੋਢਾ ਨੰਗਾ ਕਰਕੇ ਦਿਖਾਇਆ। ਕਹਿਣ ਲੱਗੇ, ਇਹ ਵੇਖ ਜ਼ਖਮ। ਹੁਣ ਖੁਸ਼ੀ ਇਤਨੀ ਹੋ ਗਈ ਮੱਖਣ ਸ਼ਾਹ ਨੂੰ, ਉਸੇ ਵੇਲੇ ਮੋਹਰਾਂ ਦਾ ਥੈਲਾ ਉੱਥੇ ਸੁੱਟ ਕੇ ਉਸ ਕਮਰੇ ਦੇ ਉੱਤੇ ਚੜ੍ਹ ਕੇ ਉੱਚੀ ਉੱਚੀ ਰੌਲਾ ਪਾ ਦਿੱਤਾ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਸੰਗਤਾਂ ਇਕੱਠੀਆਂ ਹੋ ਗਈਆਂ। ਪਿਆਰਿਓ, ਜਦੋਂ ਆ ਕੇ ਇਸ ਚੀਜ਼ ਦਾ ਸਭ ਨੂੰ ਪਤਾ ਲੱਗ ਗਿਆ, ਉਹ ਮੰਜੀਆਂ ਵਾਲੇ ਸਾਰੇ ਆਪਣੀਆਂ ਮੰਜੀਆਂ ਚੁੱਕ ਕੇ ਲੈ ਗਏ। ਜਥਾ ਸ਼ਕਤ ਭੇਟਾ ਗੁਰੂ ਸਾਹਿਬ ਦੇ ਅੱਗੇ ਰੱਖੀ ਔਰ ਬੇਅੰਤ ਰਸਤਾਂ ਬਸਤਾਂ ਉੱਥੇ ਰੱਖੀਆਂ, ਜਿਹੜੀਆਂ ਕਿ ਆਪ ਜੀ ਨੂੰ ਪਤਾ ਹੈ ਸ਼ੀਹਾਂ ਮਸੰਦ ਸਾਰਾ ਕੁਛ ਲੁੱਟ ਕੇ ਲੈ ਗਿਆ ਸੀ। ਸੋ ਲੱਖੀ ਸ਼ਾਹ ਵਣਜਾਰਾ ਆਪ ਜੀ ਦੇ ਪਰਿਵਾਰਕ ਤੇ ਵਪਾਰਕ ਸੰਬੰਧ ਸਨ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਉਪਰੰਤ ਧੜ ਦਾ ਸੰਸਕਾਰ ਕੀਤਾ ਸੀ, ਜਿਸ ਸਥਾਨ 'ਤੇ ਗੁਰਦੁਆਰਾ ਰਕਾਬ ਗੰਜ ਸਾਹਿਬ ਸੁਸ਼ੋਭਿਤ ਹੈ। ਗੁਰੂ ਗੋਬਿੰਦ ਸਿੰਘ ਜੀ ਵੱਲੋਂ ਆਪ ਜੀ ਦੇ ਪਰਿਵਾਰ ਨੂੰ ਚਾਰ ਹੁਕਮਨਾਮਿਆਂ ਦੀ ਬਖਸ਼ਿਸ਼ ਕੀਤੀ। ਪਹਾੜੀ ਰਾਜਿਆਂ ਵੱਲੋਂ ਭੇਜੇ ਖੂਨੀ ਹਾਥੀ ਦਾ ਮੁਕਾਬਲਾ ਭਾਈ ਬਚਿੱਤਰ ਸਿੰਘ ਨੇ ਕੀਤਾ ਤੇ ਪਹਾੜੀ ਰਾਜੇ ਕੇਸਰੀ ਚੰਦ ਦਾ ਸਿਰ ਧੜ ਤੋਂ ਵੱਖ ਭਾਈ ਉਦੇ ਸਿੰਘ ਨੇ ਕੀਤਾ, ਜੋ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਦੇ ਪਰਿਵਾਰ ਵਿੱਚੋਂ ਸਨ, ਭਰਾ ਸਨ। ਇਸ ਲੜਾਈ ਵਿੱਚ ਹੀ ਭਾਈ ਖੁਸ਼ਹਾਲ ਸਿੰਘ ਨੇ ਸ਼ਹੀਦੀ ਪ੍ਰਾਪਤ ਕੀਤੀ, ਜੋ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਦਾ ਪੁੱਤਰ ਸੀ। ਸਿੱਖ ਇਤਿਹਾਸ ਵਿੱਚ ਜੰਗ ਦੇ ਮੈਦਾਨ ਵਿੱਚ ਸ਼ਹੀਦੀ ਪਾਉਣ ਵਾਲੀ ਪਹਿਲੀ ਬੀਬੀ ਸਿੱਖ ਇਸਤਰੀ ਬੀਬੀ ਭਿੱਖੀ ਜੀ ਵੀ ਆਪ ਜੀ ਦੇ ਪਰਿਵਾਰ ਨਾਲ ਸੰਬੰਧਿਤ ਸਨ। ਬੀਬੀ ਭਿੱਖੀ ਜੀ ਸਰਸਾ ਨਦੀ ਦੇ ਕੰਢੇ 'ਤੇ ਦੁਸ਼ਮਣਾਂ ਦਾ ਮੁਕਾਬਲਾ ਕਰਦਾ ਹੋਇਆ ਸ਼ਹੀਦੀ ਪ੍ਰਾਪਤ ਕਰ ਗਏ ਸਨ। ਜਦੋਂ ਗੁਰੂ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਛੱਡਿਆ, ਆਪ ਜੀ ਦੇ ਹੀ ਪਰਿਵਾਰ ਵਿੱਚੋਂ ਭਾਈ ਜਵਾਹਰ ਸਿੰਘ, ਭਾਈ ਜਵੰਤ ਸਿੰਘ, ਇਹਨਾਂ ਨੇ ਚਮਕੌਰ ਦੇ ਜੰਗ ਦੇ ਵਿੱਚ ਸ਼ਹੀਦੀ ਪਾਈ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਪੰਜਾਬ ਵੱਲ ਤੋਰਿਆ ਸੀ, ਤਾਂ ਤਿੰਨ ਪਿਆਰੇ ਬਾਬਾ ਮੱਖਣ ਸ਼ਾਹ ਜੀ ਲੁਬਾਣਾ ਦੇ ਪਰਿਵਾਰ ਨਾਲ ਸੰਬੰਧਿਤ ਸਨ, ਜਿਨ੍ਹਾਂ ਵਿੱਚ ਭਾਈ ਬਾਜ ਸਿੰਘ ਜੀ ਵੀ ਸ਼ਾਮਲ ਸਨ। ਭਾਈ ਉਦੇ ਸਿੰਘ, ਜਿਨ੍ਹਾਂ ਨੇ ਸ਼ਾਹੀ ਟਿੱਬੀ 'ਤੇ ਮੁਕਾਬਲਾ ਕੀਤਾ ਸੀ ਪੰਜਾਹ ਸਿੰਘਾਂ ਦੇ ਨਾਲ, ਉਹ ਵੀ ਆਪ ਜੀ ਦੇ ਪਰਿਵਾਰ ਵਿੱਚੋਂ ਸਨ। ਭਾਈ ਬਚਿੱਤਰ ਸਿੰਘ ਜੀ ਰੰਗੜਾਂ ਦੇ ਨਗਰਾਂ ਦੇ ਵਿੱਚ ਜ਼ਖਮੀ ਹੋਏ, ਬਾਅਦ ਦੇ ਵਿੱਚ ਉਹਨਾਂ ਨੂੰ ਚੁੱਕ ਕੇ ਕੋਟਲਾ ਨਿਹੰਗ ਖਾਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਲੈ ਕੇ ਗਏ ਸੀ, ਉਹ ਵੀ ਆਪ ਜੀ ਦੇ ਪਰਿਵਾਰ ਦੇ ਵਿੱਚੋਂ ਸਨ। ਔਰ ਅੱਗੇ ਬਾਬਾ ਬੰਦਾ ਸਿੰਘ ਦੀ ਅਗਵਾਈ ਵਿੱਚ ਚੱਪੜ ਚਿੜੀ ਦੇ ਮੈਦਾਨ ਵਿੱਚ ਵਜ਼ੀਰ ਖਾਨ ਨਾਲ ਟਾਕਰੇ ਸਮੇਂ ਖੱਬੇ ਪਾਸੇ ਦੀ ਕਮਾਨ ਭਾਈ ਬਾਜ ਸਿੰਘ ਨੇ ਸੰਭਾਲੀ ਅਤੇ ਵਜ਼ੀਰ ਖਾਨ ਨੂੰ ਮੌਤ ਦੇ ਘਾਟ ਵੀ ਭਾਈ ਬਾਜ ਸਿੰਘ ਨੇ ਉਤਾਰਿਆ। ਭਾਈ ਬਾਜ ਸਿੰਘ ਨੂੰ ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਨਾਲ ਹੀ ਸ਼ਹੀਦ ਕੀਤਾ ਗਿਆ ਸੀ। ਸ਼ਹੀਦ ਭਾਈ ਮਨੀ ਸਿੰਘ ਜੀ ਵੀ ਆਪ ਜੀ ਦੇ ਪਰਿਵਾਰ ਦੇ ਵਿੱਚੋਂ ਸਨ। ਅਤੇ ਪਿਆਰਿਓ, ਜ਼ਕਰੀਆ ਖਾਨ ਦੀ ਜੇਲ੍ਹ ਵਿੱਚ ਸਿੱਖ ਬੀਬੀਆਂ ਦੀ ਅਗਵਾਈ ਕਰਨ ਵਾਲੀ ਬੀਬੀ ਬਸੰਤ ਕੌਰ ਜੀ ਵੀ ਆਪ ਜੀ ਦੇ ਪਰਿਵਾਰ ਨਾਲ ਸੰਬੰਧਿਤ ਸਨ, ਭਾਈ ਮਨੀ ਸਿੰਘ ਜੀ ਦੀ ਪਤਨੀ ਸਨ। ਭਾਈ ਬਾਜ ਸਿੰਘ ਜੀ ਇਤਨੇ ਜਾਂਬਾਜ਼ ਯੋਧੇ ਸਨ ਪਿਆਰਿਓ, ਜਿਸ ਵੇਲੇ ਉਹਨਾਂ ਨੂੰ ਬੇੜੀਆਂ ਹੱਥ ਘੜੀਆਂ ਦੇ ਨਾਲ ਜਕੜ ਕੇ ਬਾਦਸ਼ਾਹ ਦੇ ਸਾਹਮਣੇ ਪੇਸ਼ ਕੀਤਾ ਅਤੇ ਬਾਦਸ਼ਾਹ ਕਹਿਣ ਲੱਗਾ, ਕਹਿੰਦੇ ਆ ਬਾਦਸ਼ਾਹ, ਤੂੰ ਬੜਾ ਦਲੇਰ ਅਤੇ ਬਹਾਦਰ ਹੈ, ਤੂੰ ਕੋਈ ਗੱਲਬਾਤ ਵਿਖਾਈ ਨਹੀਂ, ਤੂੰ ਕੋਈ ਕਰਾਮਾਤ ਦਿਖਾਈ ਨਹੀਂ। ਕਹਿੰਦਾ ਮਾੜਾ ਜਿਹਾ ਇੰਝ ਕਰੋ, ਹੱਥ ਘੜੀਆਂ ਬੇੜੀਆਂ ਢਿੱਲੀਆਂ ਕਰੋ ਅਤੇ ਫਿਰ ਤੁਹਾਨੂੰ ਮੈਂ ਆਪਣੇ ਜੌਹਰ ਵਿਖਾ ਦਿੰਦਾ ਹਾਂ। ਪਿਆਰਿਓ, ਹੁਕਮ ਹੋਇਆ ਕਿ ਇਸ ਦੀਆਂ ਹੱਥ ਘੜੀਆਂ ਅਤੇ ਬੇੜੀਆਂ ਨੂੰ ਖੋਲ੍ਹ ਦਿੱਤਾ ਜਾਵੇ। ਔਰ ਜਿਸ ਵੇਲੇ ਕੱਲੀਆਂ ਹੱਥ ਘੜੀਆਂ ਹੀ ਖੋਲ੍ਹੀਆਂ ਔਰ ਭਾਈ ਬਾਜ ਸਿੰਘ ਨੇ ਜਿਸ ਵੇਲੇ ਇੱਕ ਪਲ ਦੇ ਵਿੱਚ ਇੱਕ ਸਿਪਾਹੀ ਦੀ ਤਲਵਾਰ ਖੋਹ ਕੇ ਇੱਕੋ ਝਟਕੇ ਦੇ ਵਿੱਚ ਉਸ ਦਾ ਸਿਰ ਕਲਮ ਕਰ ਦਿੱਤਾ ਔਰ ਉਸ ਤੋਂ ਉਪਰੰਤ ਪੰਜ ਸੱਤ ਸਿਪਾਹੀ ਹੋਰ ਭੜਕਾ ਦਿੱਤੇ ਔਰ ਫਿਰ ਉਹਨਾਂ ਨੇ ਜਦੋਂ ਸਾਰੀ ਫੌਜ ਨੇ ਟੁੱਟ ਕੇ ਪੈ ਕੇ ਭਾਈ ਬਾਜ ਸਿੰਘ ਨੂੰ ਸ਼ਹੀਦ ਕੀਤਾ। ਐਡਾ ਜਾਂਬਾਜ਼ ਯੋਧਾ ਸੀ ਪਿਆਰਿਓ, ਉਸ ਦੀ ਕੁਰਬਾਨੀ ਨੂੰ ਵੀ ਕਦੇ ਭੁਲਾਇਆ ਨਹੀਂ ਜਾ ਸਕਦਾ। ਸੋ ਇਹ ਸੀ ਭਾਈ ਮੱਖਣ ਸ਼ਾਹ ਲੁਬਾਣਾ ਜੀ ਦੇ ਪਰਿਵਾਰ ਦੀ ਕੁਰਬਾਨੀ ਜੋ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ। ਆਸ ਹੈ ਆਪ ਜੀ ਨੂੰ ਇਤਿਹਾਸ ਬਹੁਤ ਪਸੰਦ ਆਵੇਗਾ। ਸਾਡਾ YouTube channel ਵੱਧ ਤੋਂ ਵੱਧ ਸਬਸਕ੍ਰਾਈਬ ਕਰਕੇ ਸਾਡਾ ਮਾਣ ਵਧਾਉਂਦੇ ਰਿਹਾ ਕਰੋ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।